ਲਓ ਜੀ, ਆਹ ਦੇਖੋ, ਇੱਕ ਮਿੰਟ ਨੇੜੇ ਲਿਆ। ਆਹ ਦੇਖ, 20, 50, 100, 200 ਵੀ ਆ ਵਿੱਚ, ਠੀਕ ਆ। ਇਹ ਟੋਟਲ ਹੈਗੇ ਨੇ, ਕਿੰਨੇ ਪੈਸੇ ਬਣੀ ਉਰੇ ਆ? ਆਹ ਹੈਗਾ ਜੀ ਸਾਡਾ ਮਨਪ੍ਰੀਤ ਸਿੰਘ। ਇਹ ਕਿੰਨੇ, ਮਤਲਬ ਕਿੰਨੇ ਪੈਸੇ ਨੇ ਇਹ?
12,000 ਰੁਪਇਆ।
12,000। ਕਿੰਨੇ ਟਾਈਮ 'ਚ ਜੋੜੇ ਨੇ ਇਹ?
ਇਹਨੂੰ ਲੱਗ ਹੀ ਗਏ 6-7 ਮਹੀਨੇ।
6-7 ਮਹੀਨੇ ਲੱਗ ਗਏ ਇੰਨੇ ਕੁ ਪੈਸੇ ਜੋੜਨ ਨੂੰ। ਕੀ ਸੋਚ ਕੇ ਜੋੜੇ ਸੀ?
ਕਿ ਜਦ ਜੁੜਨਗੇ ਆਪਣੀ ਕੋਈ ਚੀਜ਼ ਲੈਣੀ ਆ।
ਹੁਣ ਤੂੰ ਕੀ ਸੋਚਿਆ ਲੈਣ ਦਾ?
ਹੁਣ ਮੈਂ ਇੱਕ ਫੋਨ ਸੋਚਿਆ ਜਾਂਦਾ, ਫੋਨ ਲੈਣ ਲੱਗਾ ਮੈਂ ਹੁਣ।
ਫੋਨ ਲੈਣਾ ਹੈ ਨਾ, ਸਮਾਰਟਫੋਨ।
ਹਾਂਜੀ।
ਕਿਉਂ ਲੈਣਾ?
ਹਾਂਜੀ।
ਕਾਲਜ ਲੱਗ ਗਿਆ?
ਹਾਂਜੀ, ਕਾਲਜ ਵਿੱਚ ਪ੍ਰੈਜੈਂਟੇਸ਼ਨਸ ਬਣਾਉਣੀਆਂ ਹੁੰਦੀਆਂ ਨੇ, PPT ਆਉਂਦੀਆਂ ਨੇ, PDFs ਹੁੰਦੀਆਂ ਨੇ, ਤਾਂ ਕਰਕੇ ਡਾਟਾ ਬਹੁਤ ਜ਼ਿਆਦਾ ਹੁੰਦਾ, ਉਹ ਸੇਵ ਕਰਨਾ ਪੈਣਾ।
ਹੂੰ ਹੂੰ ਹਾਂ, ਤੇ ਹੁਣ ਫੋਨ ਤਾਂ ਲੈਣਾ ਹੈ ਨਾ।
ਹਾਂਜੀ।
ਕਾਲਜ ਹਜੇ ਨਵਾਂ ਨਵਾਂ ਸਟਾਰਟ ਹੋਇਆ।
ਹਾਂਜੀ।
ਤੇ ਆਹ ਜਿਹੜਾ ਜੋੜੇ ਆ, ਇਹ ਕੀ ਕੀ ਮਤਲਬ ਦੁਕਾਨ 'ਤੇ ਖੜ੍ਹ ਕੇ ਜੋੜਿਆ ਜਾਂ ਫਿਰ ਜਿੰਮ 'ਚ ਲੱਗਿਆ?
ਆਹ ਦੁਕਾਨ ਤੋਂ ਵੀ ਜੋੜੇ ਹੋਏ ਥੋੜ੍ਹੇ ਬਹੁਤੇ, ਥੋੜ੍ਹੇ ਬਹੁਤੇ ਕੰਮ ਆਪਾਂ ਜਿੰਮ 'ਚ ਸਟਾਰਟ ਕੀਤਾ ਸੀ, ਉੱਥੋਂ ਜੋੜੇ ਆ।
ਹੂੰ। ਮੁੰਡਾ ਸ਼ੈਫ ਹੈ ਜੀ, ਕੁਛ ਜਿਵੇਂ ਵੈਜ ਨੋਨ ਵੈਜ ਜਿਹੜੀਆਂ ਚੀਜ਼ਾਂ ਨੇ ਉਹ ਬਣਾ ਕੇ ਵੇਚਦਾ ਹੈ। ਆਪਣੇ ਫਾਦਰ ਸਾਹਿਬ ਨਾਲ ਵੀ ਹੈਲਪ ਕਰਾਉਂਦਾ ਅਤੇ ਅਲੱਗ ਤੋਂ ਇੱਕ ਜਿੰਮ 'ਚ ਕੈਫੇ ਲਿਆ ਹੋਇਆ ਸੀ, ਛੋਟਾ ਜਿਹਾ ਜਿੰਮ ਸੀਗਾ, ਉੱਥੋਂ ਹੀ ਪੈਸੇ ਜੋੜੇ। ਮੇਰੇ ਕੋਲ ਆਇਆ। ਮੈਂ ਪਹਿਲਾਂ ਪਹਿਲਾਂ ਤੁਹਾਨੂੰ ਦੱਸਦਾ, ਮੇਰਾ ਕਜ਼ਨ ਹੈ, ਠੀਕ ਹੈ। ਇੱਦਾਂ ਵੀ ਹੋ ਸਕਦਾ ਸੀ ਇਹਨੂੰ ਅਸੀਂ ਮੋਬਾਇਲ ਲੈ ਕੇ ਦੇ ਦਿੰਦੇ, ਹੈ ਨਾ, ਬਟ ਨਹੀਂ, ਅਸੀਂ ਉਹ ਚੀਜ਼ਾਂ ਇਹਨੂੰ ਵੀ ਸਿਖਾਉਣਾ ਚਾਹੁੰਦੇ ਹਾਂ ਜੋ ਅਸੀਂ ਵੀ ਸਿੱਖੇ ਹਾਂ, ਸਾਡੇ ਮਾਂ ਬਾਪ ਨੇ ਵੀ ਸਿਖਾਈਆਂ, ਕਿ ਆਹ ਜਿਹੜੀ ਕਮਾਈ ਹੈ ਨਾ, ਇਹਦੇ ਵਰਗਾ ਸੁੱਖ ਹੀ ਹੈ ਨਹੀਂ ਦੁਨੀਆ 'ਤੇ। ਕਿਉਂ ਸਿਮਰਨ? ਉਰੇ ਆ, ਉਰੇ ਆ। ਇਹ ਵੀ ਸਾਡੀ ਕੁੜੀ ਆ, ਇੱਦਾਂ ਹੀ ਪੈਸੇ ਜੋੜਦੀ ਆ। ਤੂੰ ਵੀ ਜੋੜਦੀ ਆ ਨਾ ਪੈਸੇ, ਕਦੀ 100, ਕਦੀ 50, ਕਦੀ 20। ਇਹ ਮਿਹਨਤ ਆ, ਇਹ ਮਿਹਨਤ ਦੀ ਕਮਾਈ ਆ, ਇਹ 'ਚ ਇੰਨਾ ਰਸ ਹੈ ਨਾ। ਇਹ ਮੇਰਾ ਹੁਣ ਦਿਲ ਨਹੀਂ ਕਰ ਰਿਹਾ ਕਿ ਇਹ ਵਾਲੇ ਨੋਟ ਮੈਂ ਮੋਬਾਈਲ ਵਾਲੇ ਨੂੰ ਦੇ ਦਾਂ, ਇਹ ਅਸੀਂ ਰੱਖਾਂਗੇ। ਕਿਉਂ ਬਾਵੇ?
ਬਿਲਕੁਲ ਭਾਜੀ।
ਆਹ ਵਾਲੇ ਨੋਟ ਆਪਾਂ ਰੱਖਾਂਗੇ, ਉਹਨਾਂ ਨੂੰ ਗੂਗਲ ਪੇ ਕਰ ਦਾਂਗੇ, ਠੀਕ ਆ। ਤੇ ਆਹ ਮੁੰਡੇ ਦਾ ਮੋਬਾਈਲ ਆ ਗਿਆ ਹੋਇਆ। ਕਲੈਪਿੰਗ ਕਰੋ ਯਾਰ ਇੱਕ ਵਾਰੀ। ਆ ਬਈ ਮੇਰਾ ਵੀਰ, ਇਹ ਸਾਡਾ ਅੰਕੁਸ਼ ਭਰਾ ਵਾ, ਇਹ ਵੀਰ ਮੇਰਾ ਛੋਟਾ ਭਾਈ ਵੀ ਆ, ਤੇ ਇਹਦਾ ਮੋਬਾਈਲਾਂ ਦਾ ਕੰਮ ਆ। ਅੰਕੁਸ਼ ਵੀਰੇ, ਕਿੰਨੇ ਦਾ ਆਇਆ ਮੋਬਾਈਲ ਇਹ?
ਇਹ ਆਇਆ 18,200 ਦਾ।
18,200 ਦਾ।
ਹਾਂਜੀ।
ਮੈਂ ਤੈਨੂੰ ਕੁਛ ਦੱਸਿਆ ਸੀ ਕਿ ਮੈਂ ਤੈਨੂੰ ਇਹ ਕਿਹਾ ਸੀ ਨਾ, ਵਧੀਆ ਤੋਂ ਵਧੀਆ ਮੋਬਾਈਲ ਲਿਆ ਕੇ ਦੇ ਜਿਹੜਾ ਸੂਟੇਬਲ ਹੋਵੇ, ਹੈਂ?
ਹਾਂਜੀ ਹਾਂਜੀ, ਇਹ ਕਿਹਾ ਸੀ।
ਹੁਣ ਸਾਡੀ ਕੋਸ਼ਿਸ਼ ਇਹ ਸੀ ਕਿ ਇਹਨੂੰ ਸਰਪ੍ਰਾਈਜ਼ ਦਈਏ, ਬਟ ਨਹੀਂ, ਇਹਨੂੰ ਸਰਪ੍ਰਾਈਜ਼ ਨਹੀਂ ਦਿੱਤਾ, ਇਹਨੂੰ ਦੱਸ ਕੇ ਲਿਆਂਦਾ ਕਿ ਤੂੰ ਹੋਰ ਮਿਹਨਤ ਕਰਨੀ ਆ, ਮਿਹਨਤ ਕਰਨੀ ਨਹੀਂ ਛੱਡਣੀ। ਕਿਉਂ ਬਾਈ?
ਹਾਂਜੀ।
ਕਾਲਜ ਵੀ ਜਾਣਾ, ਸ਼ਾਮ ਨੂੰ ਫਾਦਰ ਸਾਹਿਬ ਦਾ ਹੱਥ ਵੀ ਵਟਾਉਣਾ, ਠੀਕ ਹੈ? ਹੁਣ ਤੇਰੀ ਵੀਡੀਓ ਰਿਕਾਰਡ ਹੋ ਗਈ ਆ, ਲੋਕਾਂ ਨੂੰ ਦਿਖਾਤੀ ਆ।
ਹਾਂਜੀ।
ਜੇ ਕਿਤੇ ਇਹ ਬੰਦਾ ਮਿਹਨਤ ਕਰਨੀ ਛੱਡ ਗਿਆ, ਅਸੀਂ ਖੋਹ ਲੈਣਾ ਮੋਬਾਈਲ, ਠੀਕ ਆ ਬਾਈ? ਹੁਣ ਆਪਾਂ ਆਪਣੀ ਟੀਮ ਦਾ ਨਵਾਂ ਰੂਲ ਬਣਾ ਲੈਣਾ, ਜਿਹੜਾ ਬੰਦੇ ਨੂੰ ਜਿਹੜੀ ਚੀਜ਼ ਮਿਲਦੀ ਪਈ ਆ, ਠੀਕ ਹੈ, ਜਦੋਂ ਉਹ ਮਿਹਨਤ ਕਰਨੀ ਛੱਡ ਗਿਆ ਜਾਂ ਹੋਰ ਪਾਸੇ ਲੱਗ ਗਿਆ, ਆਪਾਂ ਖੋਹ ਲਿਆ ਕਰਨੀ ਚੀਜ਼।
ਬਿਲਕੁਲ। ਬਿਲਕੁਲ ਭਾਜੀ। ਬਿਲਕੁਲ ਭਾਜੀ, ਸਹੀ ਆ।
ਪਹਿਲਾਂ ਵੰਡਤੀਆਂ ਜਿੰਨੀਆਂ ਵੰਡਣੀਆਂ ਸੀ, ਠੀਕ ਹੈ।
ਬਿਲਕੁਲ ਭਾਜੀ।
ਤੇ ਆਹ ਲੈ ਬਈ, ਹੁਣ ਤੈਨੂੰ ਮੁਬਾਰਕਾਂ ਮੋਬਾਈਲ ਦੀਆਂ। ਅੰਕੁਸ਼ ਵੀਰੇ, thank you ਯਾਰ। ਇਹ ਬੰਦੇ ਦੀ ਸਿਫਤ ਇੰਨੀ ਆ, ਆਹ ਬੰਦੇ ਦੀ ਇੰਨੀ ਸਿਫਤ ਆ, ਇਹਨੇ 1 ਰੁਪਈਆ ਨਹੀਂ ਹਜੇ ਤੱਕ ਸਾਡੇ ਤੋਂ ਮੰਗਿਆ। ਮੈਨੂੰ ਕਹਿੰਦਾ, "ਭਾਜੀ ਹੁਕਮ ਕਰੋ, ਕਿਹੜਾ ਮੋਬਾਈਲ ਚਾਹੀਦਾ?" ਲਿਆ ਕੇ ਮਤਲਬ ਹੋਮ ਡਿਲੀਵਰੀ ਦੇਣ ਆ ਗਿਆ। Thank you ਯਾਰ ਵੀਰੇ, ਅੰਕੁਸ਼ ਵੀਰੇ। ਤੇ ਆਹ ਜਿਹੜਾ ਨਾ, ਇਹ ਤੇਰੇ ਵਾਸਤੇ ਨਹੀਂ ਹੈਗਾ, ਇਹ ਵੀ ਇਹਦਾ ਹੀ ਆ। ਤੈਨੂੰ ਤੇਰੇ ਪੈਸੇ ਪੂਰੇ ਮਿਲਣਗੇ। ਤੇ ਇਹ ਬੰਦੇ ਦੀ ਆਈਡੀ ਨੂੰ ਜ਼ਰੂਰ ਫੋਲੋ ਕਰ ਲਿਓ। ਇਹਦਾ ਨਾ ਮੋਬਾਈਲਾਂ ਦਾ ਕੰਮ ਆ। ਜੇ ਲੁਧਿਆਣੇ ਦੇ ਵਿੱਚ ਕਿਸੇ ਦਾ ਕੋਈ ਮੋਬਾਈਲ ਖਰਾਬ ਹੁੰਦਾ ਤਾਂ ਇਸ ਤੋਂ ਠੀਕ ਕਰਾਉਣਾ ਤੁਸੀਂ। ਇਹ ਮੇਰੀ ਗਾਰੰਟੀ ਹੈ ਕਿ ਵਧੀਆ ਬੰਦਾ ਕੰਮ ਕਰਕੇ ਦਊਗਾ। ਆਪਣਾ ਮੋਬਾਈਲ ਨੰਬਰ ਬੋਲੀਂ।
7508888149।
ਕਿਸ ਨਾਮ ਤੇ ਦੁਕਾਨ?
ਅੰਕੁਸ਼ ਟੈਲੀਕਾਮ।
ਕਿੱਥੇ ਹੈ?
ਚੇਤ ਸਿੰਘ ਨਗਰ, ਗਲੀ ਨੰਬਰ 10, ਲੁਧਿਆਣਾ।
ਰਾਧਾ ਸੁਆਮੀ ਰੋਡ ਤੇ, ਹੈ ਨਾ?
ਹਾਂਜੀ।
ਗਿੱਲ ਰੋਡ ਤੇ। ਕਿਸੇ ਨੇ ਕੋਈ ਮੋਬਾਈਲ ਠੀਕ ਕਰਾਉਣਾ ਤਾਂ ਵੀਰ ਤੋਂ ਕਰਾ ਲਿਓ। ਡਿਸਕ੍ਰਿਪਸ਼ਨ ਦੇ ਵਿੱਚ ਵੀਰੇ ਦਾ ਨੰਬਰ ਵੀ ਲਿਖ ਦਾਂਗੇ, ਠੀਕ ਆ? ਤੇ ਆਹ ਸੀਗੀ ਸਟੋਰੀ। ਸਟੋਰੀ ਸੀਗੀ ਕਿ ਮਨਪ੍ਰੀਤ ਮਿਹਨਤ ਕਰ ਰਿਹਾ, ਮੇਰਾ ਕਜ਼ਨ ਹੈ ਇਹ, ਮੇਰੇ ਮਾਮਾ ਜੀ ਦਾ ਲੜਕਾ ਹੈ। ਹਮੇਸ਼ਾ ਮਿਹਨਤ ਕਰਕੇ ਹੀ ਕਮਾਉਣਾ ਸਾਡੇ ਘਰਦਿਆਂ ਨੇ ਵੀ ਸਿਖਾਇਆ ਤੇ ਇਹਨਾਂ ਨੇ ਸਿੱਖਿਆ ਵੀ ਆ। ਜਿਹੜਾ ਬੰਦਾ ਮਿਹਨਤ ਕਰਕੇ ਚੀਜ਼ ਲੈ ਕੇ ਆਉਂਦਾ ਨਾ, ਉਹਦਾ ਸੁੱਖ ਅਲੱਗ ਹੀ ਹੈ। ਹੁਣ ਇਹਦੀ ਸੰਭਾਲ ਇਹ ਆਪਣੀ ਜਾਨ ਤੋਂ ਵੀ ਵੱਧ ਕਰੂਗਾ। ਕਰੇਗਾ ਨਾ ਬਾਈ?
ਹਾਂਜੀ, ਹਾਂਜੀ।
ਭਾਵੇਂ 6 ਕੁ ਮਹੀਨੇ ਹੀ ਕਰੇ, ਪਰ ਵਧੀਆ ਕਰੂਗਾ। ਉਹ 6 ਮਹੀਨੇ ਬਾਅਦ ਕਹੂਗਾ, "ਵੀਰੇ, ਮੈਨੂੰ ਕੋਈ ਹੋਰ ਲੈ ਦਿਓ," ਹੈ ਨਾ? ਜੇ ਤੂੰ ਵਧੀਆ ਕਰੇਂਗਾ, ਤੈਨੂੰ ਹੋਰ ਵੀ ਲੈ ਕੇ ਦੇਵਾਂਗੇ। ਹੁਣ ਇਹਨੂੰ ਖੋਲ੍ਹ ਕੇ ਦਿਖਾ ਦੇ ਕਿਹੋ ਜਿਹਾ ਮੋਬਾਈਲ ਆ। ਇਹ ਵਾਟਰਪ੍ਰੂਫ ਆ। ਹੋਰ ਨਾ ਪਤਾ ਲੱਗੇ ਤੂੰ ਹਾਰਡੀਜ਼ ਵਰਲਡ ਘੁੰਮਦਾ ਪਿਆ, ਕੱਲ੍ਹ ਡੁਬਕੀਆਂ ਲਾ ਰਿਹਾ ਹੈਂ। ਜਲੰਧਰ ਲੱਗਿਆ ਨਾ ਇਹ ਕਾਲਜ। ਇਹ ਆਉਣ ਵਾਲੇ 3-4 ਸਾਲਾਂ ਨੂੰ ਇੱਕ ਮਾਸਟਰ ਸ਼ੈਫ ਬਣਨ ਵਾਲਾ। ਕਿਉਂ ਬਾਈ?
ਹਾਂਜੀ।
ਇਹਦਾ ਸੁਪਨਾ ਸੀਗਾ ਕਿ ਇਹਨੇ ਸ਼ੈਫ ਬਣਨਾ। ਲਿਆ ਬਈ, ਇਹਨੂੰ ਖੋਲ੍ਹੋ। ਤੇ ਹੁਣ ਇਹਨੂੰ ਗਾਲਾਂ ਗੂਲਾਂ ਜਿਹੀਆਂ ਖਵਾ ਕੇ ਇਹਨੂੰ ਕਾਲਜ ਲਵਾਤਾ ਹੋਇਆ। ਤੇ ਬਾਪੂ ਇਹਦਾ ਮੰਨਦਾ ਨਹੀਂ ਪਿਆ ਸੀ, ਹੈ ਨਾ? ਮੰਨਦਾ ਨਹੀਂ ਨਾ ਪਿਆ ਸੀ?
ਹਾਂਜੀ।
ਫਿਰ ਆਪਾਂ ਥੋੜ੍ਹਾ ਜਿਹਾ ਸਟੈਂਡ ਲਿਆ, ਮਾਸੀਆਂ ਮੂਸੀਆਂ ਤੋਂ ਫੋਨ ਕਰਾ ਕੇ ਇਹਨੂੰ ਲਵਾਤਾ ਹੋਇਆ। ਤੇ ਹੁਣ ਇਹਦੇ ਤੇ ਡਿਪੈਂਡ ਕਰਦਾ ਕਿ ਕਿੰਨੀ ਕੁ ਮਿਹਨਤ ਕਰਕੇ ਬਣਦਾ। ਆਹ ਖੋਲ੍ਹੋ ਬਾਈ, ਥੱਲੇ ਸੁੱਟਣਾ ਨਹੀਂਗਾ। ਅੱਛਾ, ਆਹ ਵੀ ਖੋਲ੍ਹਣਾ ਪੈਣਾ। ਖੁਸ਼ ਆ?
ਹਾਂਜੀ, ਹਾਂਜੀ, ਪੂਰਾ।
ਸੁੱਟ ਦਈਏ? ਓ ਸੌਰੀ, ਰੱਖ ਲਈਏ।
ਸੁੱਟਣਾ ਨਹੀਂ।
ਹੋਰ ਕਿੱਥੇ ਹੈਗਾ?
ਨਹੀਂ, ਨਹੀਂ, ਬਸ ਇਹੀ।
ਬਸ, ਬਸ ਭਾਜੀ।
ਆ ਜਾ ਸਿਮਰਨ, ਤੂੰ ਵੀ ਆ ਜਾ ਪੁੱਤ ਅੱਗੇ। ਚਲੋ, ਤਾੜੀਆਂ ਮਾਰਨ ਵਾਲੇ ਬੰਦੇ ਵੀ ਚਾਹੀਦੇ ਆ। ਵਾਹ ਜੀ ਵਾਹ। ਇਹ ਸਿਰਫ ਇੱਕ ਮੋਬਾਈਲ ਨਹੀਂ ਹੈਗਾ, ਇਹ ਜਿਹੜੇ 6 ਮਹੀਨੇ ਇਹਨੇ ਆਪਣੇ ਦਿਮਾਗ 'ਚ ਸੁਪਨੇ ਸਜਾਏ ਸੀ ਨਾ, ਉਹ ਸੰਪੂਰਨ ਹੋਇਆ ਇਹ ਚੀਜ਼। ਹੋ ਸਕਦਾ ਮੋਬਾਈਲ ਇਹ ਤੋਂ ਵਧੀਆ ਵੀ ਆਉਂਦੇ ਹੋਣ, ਆਉਂਦੇ ਨੇ, ਤੇ ਇਸ ਤੋਂ ਮਾੜੇ ਵੀ ਆਉਂਦੇ ਹੋਣਗੇ, ਬਟ ਇਹਦੇ ਲਈ ਤਾਂ ਸਭ ਤੋਂ ਵਧੀਆ ਇਹੀ ਹੈ ਨਾ। ਕਿਉਂ ਬਾਈ ਜੀ?
ਹਾਂਜੀ।
ਚਲੋ ਫਿਰ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਤਾੜੀਆਂ, ਜਦ ਤੱਕ ਮੈਂ ਤੁਹਾਨੂੰ ਕਹਿੰਦਾ ਨਹੀਂ। ਤਾੜੀਆਂ ਦੇ ਜਿੰਨੇ ਪੈਸੇ ਤੁਹਾਡੇ ਬਣਦੇ ਮਿਲਣਗੇ। ਸ਼ਾਬਾਸ਼! ਸਵੇਰ ਦੀ ਸੁਸਤੀ ਪਾਈ ਸੀ ਤੁਸੀਂ। ਆਹ ਕਿੰਨੀ ਖੁਸ਼ ਆ ਲੈ। ਆਹ ਮੂੰਹ ਦੇਖੋ, ਮੂੰਹ ਦੇਖੋ, ਮੂੰਹ ਦਿਖਾਓ ਨੇੜੇ, ਕਿੰਨੀ ਖੁਸ਼ ਆ। ਕੀ ਗੱਲ?
ਸਾਡੇ ਟੀਮ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਹਮੇਸ਼ਾ ਸਾਥ ਦਿੰਦੇ ਆ ਹਰ ਖੁਸ਼ੀ ਦੇ ਮੌਕੇ ਤੇ। ਇਹ ਮੋਬਾਈਲ ਅਸੀਂ ਮੋਬਾਈਲ ਵਾਲੀ ਦੁਕਾਨ ਤੇ ਵੀ ਖੋਲ੍ਹ ਸਕਦੇ ਸੀ, ਬਟ ਨਹੀਂ, ਜਿੱਥੇ ਸਾਡਾ ਪਰਿਵਾਰ ਆ ਉੱਥੇ ਹੀ ਸਾਡੀਆਂ ਖੁਸ਼ੀਆਂ ਨੇ। ਕਿਉਂ ਜੀ?
ਹਾਂਜੀ ਹਾਂਜੀ।
ਕਰਦੀ ਔਨ ਕਰ ਫਿਰ ਆਪਣੇ ਹੱਥਾਂ ਨਾਲ। ਕਰਦੇ ਕਰਦੇ ਇੱਥੋਂ ਹੋਣਾ ਵੀਰੇ, ਇੱਥੋਂ। ਹਾਂ ਹਾਂ, ਕਰਦੇ ਕਰਦੇ ਕਰਦੇ।
ਹਾਂ ਦੇਖੋ।
ਓ ਤਾੜੀਆਂ, ਕੀ ਬਾਤ ਹੈ। ਚੱਲ ਬਈ, ਹੁਣ ਤੇਰੀ ਵੀਡੀਓ ਪਾਤੀ ਨਾ, ਕੋਈ ਪੈਸਾ ਨਹੀਂ ਹੈਗਾ। ਚੱਲ ਤੂੰ ਚੱਲ, ਚੱਲ ਮੇਰਾ ਵੀਰ, ਚੱਲ ਚੱਲ, ਹੁਣ ਪੈਸੇ ਨਾ ਮੰਗੀ ਮੇਰਾ ਵੀਰ, ਚੱਲ। ਅਸੀਂ ਇੱਦਾਂ ਹੀ ਵੀਡੀਓ ਬਣਾ ਕੇ ਪੈਸੇ ਪੂਰੇ ਕਰ ਲੈਂਦੇ ਹੁੰਦੇ ਹਾਂ। Thank you. ਕੱਲ ਫੇਰ ਆਇਓ, ਨਵਾਂ ਮੋਬਾਈਲ ਇਹਦੇ ਵਾਸਤੇ ਵੀ ਲਿਆਇਓ, ਉਹਦੇ ਵਾਸਤੇ ਵੀ ਲਿਆਇਓ, ਠੀਕ ਹੈ ਜੀ। Thank you sir, thank you so much. Okay ਵੀਰੇ। ਮੈਂ ਇਹ ਬੰਦਾ ਥੋੜਾ ਲੇਟ ਹੋ ਰਿਹਾ ਸੀ, ਇਹਨੂੰ ਮਸਾਂ ਰੋਕਿਆ ਹੋਇਆ ਸੀਗਾ। ਆ ਪੈਸੇ ਨਾ ਮੰਗੀ ਮੇਰਾ ਵੀਰੇ। ਹਾਂ ਠੀਕ ਹੈ, ਇਹੋ ਜਿਹੇ ਬੰਦੇ ਚਾਹੀਦੇ ਨੇ, ਹਨਾ। ਕੱਲ ਆਈਫੋਨ ਲੈ ਕੇ ਆਈ
ਉਹ ਵੀ ਆਇਆ ਹੋਇਆ ਵਾ।
ਉਹ ਵੀ। ਸੋ thank you video ਦੇਖਣ ਲਈ। ਅਸੀਂ ਇਸ ਵੀਡੀਓ ਦੇ ਵਿੱਚ ਮੈਸੇਜ ਇਹ ਦੇਣਾ ਚਾਹੁੰਦੇ ਸੀਗੇ ਕਿ ਮਿਹਨਤ ਕਰਿਆ ਕਰੋ, ਮਿਹਨਤ ਦਾ ਫਲ ਬਹੁਤ ਮਿੱਠਾ ਹੁੰਦਾ, ਠੀਕ ਆ। ਹਰ ਬੱਚੇ ਨੂੰ ਵੀਡੀਓ ਦਿਖਾਓ ਕਿ ਵੱਡੇ ਹੋ ਕੇ ਇਹੋ ਜਿਹੇ ਬਣਨਾ ਕਿ ਆਪਣੇ ਘਰਦਿਆਂ ਦਾ, ਮਾਂ-ਬਾਪ ਦਾ ਸਾਥ ਦੇਣਾ, ਤੇ ਜੋ ਵੀ ਤੁਹਾਨੂੰ ਕੰਮ ਮਿਲਦਾ ਉਹਦੇ ਵਿੱਚ ਸ਼ਰਮ ਨਹੀਂ ਕਰਨੀ। ਬੰਦਾ ਰੇਹੜੀ ਲਾਉਂਦਾ ਰਿਹਾ ਜੀ, ਠੀਕ ਹੈ, ਰੇਹੜੀ 'ਤੇ ਖੜ੍ਹਨ ਨਾਲ ਕੋਈ ਛੋਟਾ ਨਹੀਂ ਹੋ ਜਾਂਦਾ। ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਕਿ ਬੰਦਾ ਹੱਥੀਂ ਮਿਹਨਤ ਕਰ ਰਿਹਾ, ਆਪਣੇ ਗੁਰੂ ਦੇ ਸਿਧਾਂਤਾਂ 'ਤੇ ਚੱਲ ਰਿਹਾ, ਠੀਕ ਹੈ। ਠੀਕ ਹੈ ਬਾਈ, ਹੁਣ ਤਾਂ ਨਹੀਂ ਛੱਡ ਦੇਗਾ?
ਹਾਂਜੀ।
ਮੋਬਾਈਲ ਆ ਗਿਆ ਤੇ ਛੱਡਤਾ ਤੇ ਆਪਾਂ ਐਸ਼ ਐਸ਼ ਕਰਨ, ਕਾਲਜ ਦੀ ਹਵਾ ਲੱਗ ਜਾਂਦੀ ਹੁੰਦੀ ਆ।
ਨਹੀਂ ਨਹੀਂ ਨਹੀਂ, ਆਪਣਾ ਕੰਮ ਹੈਗਾ, ਆਪਾਂ ਹੋਰ ਵਧਾਵਾਂਗੇ। ਨਹੀਂ ਨਹੀਂ ਨਹੀਂ।
ਚਲੋ ਠੀਕ ਹੈ, ਇੱਦਾਂ ਦੀ ਵੀਡੀਓ ਦੇਖ ਲਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ, ਤੇ ਹੋ ਸਕੇ ਤਾਂ ਜਿਹੜੇ ਬੱਚੇ ਦੇਖ ਰਹੇ ਨੇ ਜ਼ਰੂਰ ਮਿਹਨਤ ਕਰਿਆ ਕਰੋ, ਮਿਹਨਤ ਦਾ ਫਲ ਮਿੱਠਾ ਹੁੰਦਾ ਹੈ। Thank you.